ਤਸਵੀਰਾਂ ਤੁਹਾਨੂੰ kharar ਸ਼ਹਿਰ ਦੀਆਂ ਦਿਖਾ ਰਹੇ ਹਾਂ, ਬੱਸ ਸਟੈਂਡ ਦੀਆਂ, ਜਿੱਥੇ ਕਿ ਟ੍ਰੈਫਿਕ ਇੰਚਾਰਜ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਹੁੱਲੜਬਾਜ਼ ਜਿਹੜੇ ਮੋਟਰਸਾਈਕਲ ਦੇ ਟ੍ਰਿਪਲ ਰਾਈਡਿੰਗ ਵਾਲੇ ਸੀ ਜਾਂ ਬਿਨਾਂ ਕਾਗਜ਼ਾਂ ਤੋਂ ਘੁੰਮਦੇ ਸੀ, ਉਹਨਾਂ ਦੀ ਜਿਹੜੀ ਦੇਖ ਸਕਦੇ ਹੋ ਵੀ ਕਿੰਨੇ ਮੋਟਰਸਾਈਕਲ ਜਾਂ ਐਕਟਿਵਾ ਜਿਹੜੇ ਆ ਰੋਕੇ ਗਏ ਆ ਤੇ ਜਿਨ੍ਹਾਂ ਦਾ ਕਿ ਹੁਣ ਚਲਾਨ ਕੱਟਿਆ ਜਾ ਰਿਹਾ। ਤਸਵੀਰਾਂ ਤੁਹਾਨੂੰ kharar ਬੱਸ ਸਟੈਂਡ ਤੋਂ ਦਿਖਾ ਰਹੇ ਹਾਂ।
गाड़ी के कागज सब दे रहे हैं, फिर भी छोड़ना चाहिए ना गाड़ी।
ਕਹਾਂ ਕਹਾਂ
चलान करना है, चलान कर दीजिए, बात साहब। गाड़ी चलान दीजिए, चलान करना है, चलान कर दीजिए।
कहाँ एक गाड़ी चला है बीच में है।
पेपर कहाँ है इसका? पेपर कहाँ है? पेपर है तो है नहीं पास।
वो दिखा रहे हैं पेपर,
हार्ड कॉपी लेके आ, व्हाट्सएप नहीं चलेगा।
दिखा रहे हैं, वो भी मंगा दे रहे हैं।
ਤੁਸੀਂ ਕੀ ਹੈ, ਜਿਹੜੇ ਤੁਸੀਂ ਹਾਲਾਤਾਂ 'ਚ ਉਹਨਾਂ ਨੂੰ ਰੋਕਿਆ ਜਾ ਰਿਹਾ ਜਿਹੜਾ ਹੁੱਲੜਬਾਜੀ ਜਾਂ ਤਿੰਨ ਤਿੰਨ ਬੈਗ ਟ੍ਰਿਪਲ ਰਾਈਡਿੰਗ ਕਰ ਰਹੇ ਆ। ਜਿਹੜੇ ਰੂਟੀਨ ਦੀ ਹੋਲੀ ਮਨਾ ਰਹੇ ਆ, ਉਹਨੂੰ ਕੋਈ ਇਹਨਾਂ ਨੂੰ ਰੋਕਿਆ ਰਹੇ ਆ। ਠੀਕ ਹੈ, ਜਿਹੜੇ ਸਲਾਸਰ ਲਵਾਏ ਹੋਏ ਆ, ਇਹਨਾਂ ਲਈ ਸਖਤ ਹਦਾਇਤਾਂ ਸਾਡੇ। ਇਸ ਤੋਂ ਬਾਅਦ ਸ਼ਾਮ ਨੂੰ ਮੋਟਰਸਾਈਕਲ ਮਿਲਣਗੇ, ਵੇਖਾਂਗੇ, ਆਰਸੀਆਂ ਲਿਆਓ, ਲਾਇਸੈਂਸ ਲਿਆਓ। ਹੁਣ ਜਾਓ ਆਪਦੇ ਜਿੱਥੇ ਜਿੱਥੇ ਘਰ ਹੈ ਵਸਨੀਕ ਆ, ਉੱਥੇ ਜਾ ਕੇ ਆਪਦਾ ਮਨਾਓ। ਸ਼ਾਮ ਨੂੰ ਤੁਹਾਨੂੰ ਹੋਲੀ ਦਾ ਬਾਰੇ ਵੀ ਮੁਬਾਰਕਾਂ ਦਿੱਤੀਆਂ ਜਾਣਗੀਆਂ। ਛੋਟੇ ਛੋਟੇ ਕਰਕੇ ਚਲਾਨ ਕੱਟਾਂਗੇ। ਹੁਣ ਆਦਾ ਇੱਥੇ ਚਲੇ ਜਾਓ, ਇੱਥੇ ਇਕੱਠ ਮਾਰਨ ਦੀ ਲੋੜ ਨਹੀਂ, ਆਦੇ ਘਰੇ ਘਰੇ ਹੋਲੀ ਖੜੇ ਤੇ ਸ਼ਾਮ ਨੂੰ ਤੁਸੀਂ 5:30 ਵਜੇ, 5:30, 6 ਵਜੇ ਇੱਥੇ ਪਹੁੰਚ ਜਾਣਾ। ਠੀਕ ਹੈ, ਜਿਹਦਾ ਜਿਹਦਾ ਮੋਟਰਸਾਈਕਲ ਆ ਉਹੀ ਆਊਗਾ ਤੇ ਆਰਸੀਆਂ ਨਾਲ ਲਿਆਊਗਾ। ਠੀਕ ਹੈ, ਨਹੀਂ ਜੇਕਰ ਨਹੀਂ ਲਿਆਊ, ਉਹਨੂੰ ਬੰਦ ਕਰਾਂਗੇ ਅਸੀਂ ਮੋਟਰਸਾਈਕਲ। ਤੇ ਨਹੀਂ ਅਸੀਂ ਛੋਟੇ ਛੋਟੇ ਕਰਕੇ ਚਲਾਨ ਭੇਜਾਂਗੇ। ਅੱਜ ਹੋਲੀ ਵਾਲੇ ਦਿਨ ਅਸੀਂ ਵੱਡੇ ਚਲਾਨ ਨਹੀਂ ਕੱਟਣੇ। ਠੀਕ ਹੈ, ਆ ਗਿਆ ਗੱਲ। ਇੱਥੇ 5:30 ਤੋਂ ਪਹਿਲਾਂ ਕਿਸੇ ਨੇ ਆਉਣਾ ਨਹੀਂ ਮੋਟਰਸਾਈਕਲ ਦੇ ਕੋਲੇ। ਮੋਟਰਸਾਈਕਲ ਇੱਥੇ ਰੱਖਾਂਗੇ, 5:30 ਵਜੇ ਮਿਲੋਗੇ, ਇੱਕ ਇੱਕ ਬੰਦਾ ਆਊਗਾ। ਚਾਬੀ ਇਹ ਫੇਰ ਚਲਾਨ ਕਰੋ, ਲਿਆਓ ਯਾਰ, ਲਿਆਓ, ਕੋਈ ਇੱਧਰ ਲਿਆਓ।
ਅੱਜ ਹੀ ਹੋਲੀ ਦੇ ਤਿਉਹਾਰ ਮੌਕੇ ਜਿਵੇਂ ਆਮ ਤੌਰ 'ਤੇ ਦੇਖਿਆ ਜਾਂਦਾ ਕਿ ਕਈ ਸ਼ਰਾਰਤੀ ਅਨਸਰ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਕਰਦੇ ਆ, ਟ੍ਰਿਪਲ ਰਾਈਡਿੰਗ ਕਰਕੇ, ਅਤੇ ਕਈ ਲੋਕ ਸ਼ਰਾਬ ਵਗੈਰਾ ਦਾ ਸੇਵਨ ਕਰਕੇ ਵੀ ਜਿਹੜਾ ਬਾਈਕ ਚਲਾਉਂਦੇ ਆ ਅਤੇ ਕਈ ਵਾਰ ਈਵ ਟੀਜ਼ਿੰਗ ਦੀ ਇੰਸੀਡੈਂਟਸ ਵੀ ਰਿਪੋਰਟ ਹੁੰਦੇ ਆ। ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਮਾਣਯੋਗ ਐਸਐਸਪੀ ਸਾਹਿਬ, ਐਸਪੀ ਰੂਰਲ ਸਾਹਿਬ ਜੀ ਦੀਆਂ ਹਦਾਇਤਾਂ ਮੁਤਾਬਕ ਸਾਰੇ ਸ਼ਹਿਰ ਦੇ ਵਿੱਚ ਨਾਕਾਬੰਦੀ ਅਤੇ ਵੱਖ-ਵੱਖ ਜਗ੍ਹਾ 'ਤੇ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਡਿਪਲੋਏ ਕੀਤੀ ਸੀ, ਜਿਸ ਦੇ ਵਿੱਚ ਐਸਐਚਓ ਸਾਹਿਬਾਨ ਅਤੇ ਖਾਸ ਤੌਰ 'ਤੇ ਟ੍ਰੈਫਿਕ ਇੰਚਾਰਜ ਇਹਨਾਂ ਨੇ ਵੀ ਆਪਣਾ ਨਾਕਾ ਲਗਾਇਆ ਹੋਇਆ ਬੱਸ ਸਟੈਂਡ ਦੇ ਕੋਲ। ਅਤੇ ਇੱਥੇ ਅਸੀਂ ਲਗਭਗ ਹੁਣ ਤੱਕ ਆਲਮੋਸਟ 50 ਕੁ ਦੇ ਕਰੀਬ ਜਿਹੜੇ ਬਾਈਕ ਨੇ ਹੁਣ ਤੱਕ ਉਹ ਰੋਕ ਕੇ, ਜਿਹੜੇ ਕੋਈ ਹੁੱਲੜਬਾਜ਼ੀ ਕਰ ਰਹੇ ਸੀ, ਟ੍ਰਿਪਲ ਰਾਈਡਿੰਗ ਕਰ ਰਹੇ ਸੀ ਬਗੈਰ ਨੰਬਰ ਪਲੇਟ ਤੋਂ, ਉਹਨਾਂ ਨੂੰ ਰੋਕ ਕੇ ਉਹਨਾਂ ਦੀ ਚਲਾਨੀ ਕੀਤੀ ਜਾ ਰਹੀ ਹੈ।
ਤੇ ਸਰ, ਟੋਟਲ ਬਾਉਂਡ ਵੀ ਹੋਏ ਕੁਝ?
ਹਾਂਜੀ, ਕੁਛ ਉਹਦੇ ਚੋਂ ਇੰਪਾਊਂਡ ਹੋਏ ਨੇ ਜੀ। As per Motor Vehicle Act ਜੋ ਜੋ ਨਿਯਮਾਂ ਮੁਤਾਬਕ ਜਿਹੜੀ ਕਾਰਵਾਈ ਹੈ, ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਹੋਲੀ ਦਾ ਤਿਉਹਾਰ ਹੈ।
ਲੋਕਾਂ ਨੂੰ ਜੀ ਇਹੀ ਅਪੀਲ ਹੈ ਕਿ ਹੋਲੀ ਦੇ ਤਿਉਹਾਰ ਮੌਕੇ ਆਪਣੇ ਪਰਿਵਾਰ ਨਾਲ, ਆਪਣੇ ਦੋਸਤਾਂ ਮਿੱਤਰਾਂ ਨਾਲ ਵਧੀਆ ਤਰੀਕੇ ਨਾਲ ਇਹਨੂੰ ਇੰਜੋਏ ਕਰਨ ਦੇਖੋ, ਪਰ ਕਿਸੇ ਦੇ ਰਾਹਗੀਰ 'ਚ ਜਾਂ ਕਿਸੇ ਜਿਹੜਾ ਐਲਡਰਲੀ ਜਾਂ ਬੱਚਿਆਂ ਦੀ ਉਹਨਾਂ ਦੀ ਜਿਹੜਾ ਹੈਗਾ ਡੇ ਟੂ ਡੇ ਲਾਈਫ 'ਚ ਇੰਟਰਫੇਅਰ ਜਾਂ ਉਸ ਤਰੀਕੇ ਨਾਲ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਆਪਣੇ ਮੁਤਾਬਕ ਵਧੀਆ ਤਰੀਕੇ ਨਾਲ, ਜਿਹੜਾ ਚੰਗੇ ਤਰੀਕੇ ਨਾਲ ਸਲੀਕੇ 'ਚ ਰਹਿ ਕੇ ਹੋਲੀ ਦਾ ਤਿਉਹਾਰ ਇੰਜੋਏ ਕੀਤਾ ਜਾਵੇ।